ਬੱਚੇ ਤੋਂ ਫੀਸ ਉਦੋਂ ਲੈਣੀ ਹੈ ਜਦੋਂ ਬੱਚੇ ਦਾ ਵੀਜ਼ਾ ਅਪਰੂਵ ਹੋ ਗਿਆ। ਜੇ ਤੁਸੀਂ ਆਈਲੈਟਸ ਪੀਟੀਈ ਨਹੀਂ ਕੀਤੀ ਹੋਈ ਤਾਂ ਵੀ ਤੁਸੀਂ ਜਾ ਸਕਦੇ ਹੋ। ਉਹ ਕਿਵੇਂ ਜਾ ਸਕਦੇ ਹੋ? ਉਸ ਤੋਂ ਬਾਅਦ ਉਹਨਾਂ ਨੇ ਤੁਹਾਡਾ ਪਾਸਪੋਰਟ ਫੜ ਕੇ ਰੱਖ ਲੈਣਾ, ਠੀਕ ਹੈ, ਉਹਨਾਂ ਨੇ ਕਹਿਣਾ ਵੀ ਤੁਹਾਡਾ ਵੀਜ਼ਾ ਅਪਰੂਵ ਹੈ, ਠੀਕ ਹੈ, ਜਾਓ।
ਹੂੰ
ਪਰ ਇੱਥੇ ਇਹ ਹੈ ਕਿ ਇਕੱਲਾ ਵੀਜ਼ਾ ਨਹੀਂ ਹੈ ਨਾ, ਤੁਹਾਨੂੰ ਪ੍ਰੋਪਰ ਕਰੀਅਰ ਗਾਈਡੈਂਸ ਦੇਵਾਂਗੇ, ਠੀਕ ਹੈ, ਤੁਹਾਨੂੰ ਉਧਰ ਜੌਬ ਫਾਈਂਡ ਆਊਟ ਕਰਨ ਦੇ ਵਿੱਚ ਵੀ ਹੈਲਪ ਕਰਾਂਗੇ।
ਹੂੰ
ਮੇਰੀ ਫਾਈਲਿੰਗ ਦੇ ਵਿੱਚ ਇੱਕ ਪਰਸੈਂਟ ਵੀ ਕੋਈ ਪ੍ਰੋਬਲਮ ਰਹਿੰਦੀ ਹੈ ਨਾ, ਆ ਤੁਹਾਡੀ ਵੀਡੀਓ ਦਿਖਾ ਕੇ ਆ ਜੇ, ਮੈਂ ਉਸ ਦੇ ਡਬਲ ਪੈਸੇ ਵਾਪਸ ਕਰੂੰਗਾ।
ਹੂੰ
ਫੋਰ ਐਗਜ਼ਾਮਪਲ, ਮੇਰੇ ਕੋਲ ਦਸ ਬੱਚੇ ਆਏ ਨੇ ਨਾ, ਦਸ ਬੱਚਿਆਂ ਦਾ ਕੰਮ ਮੈਂ ਖੁਦ ਕਰਨਾ ਨਾ, ਤਾਂ ਦਸ ਬੱਚਿਆਂ ਦੇ ਲਈ ਜਵਾਬਦੇਹ ਮੈਂ ਹੀ ਹਾਂ।
ਹੂੰ ਹੂੰ
ਇੰਟਰਵਿਊ ਦੀ ਤਿਆਰੀ ਅਸੀਂ ਮਹੀਨਾ ਡੇਢ ਮਹੀਨਾ ਕਰਵਾਉਂਦੇ ਹਾਂ। ਤੁਸੀਂ ਜਵਾਬ ਉਹਨਾਂ ਦੇ ਮਤਲਬ ਕਿ ਪੂਰੇ ਵਧੀਆ ਕੌਨਫੀਡੈਂਟ ਹੋ ਕੇ ਦਿੱਤਾ ਨਾ, ਤੁਹਾਨੂੰ ਉਹਨਾਂ ਨੇ ਵੀਜ਼ਾ ਦੇ ਦੇਣਾ।
ਹੂੰ ਲਓ ਜੀ ਵੀਰੋ, ਜਿਵੇਂ ਆਪਾਂ ਜਾਣਦੇ ਹਾਂ ਵੀ ਜੇ ਕਿਸੇ ਦੇ ਮਨ ਦੇ ਵਿੱਚ ਅਮਰੀਕਾ ਦਾ ਨਾਮ ਆਉਂਦਾ ਵੀ ਯਾਰ ਡੌਂਕੀ ਲਾ ਕੇ ਜਾਈਏ ਹਨਾ, ਪਰ ਇਹ ਇੱਕ ਮੈਂ ਕਹਿੰਦਾ ਪਰਸੈਪਸ਼ਨ ਬਣ ਗਈ ਸੰਦੀਪ ਬਈ ਹਨਾ, ਹਰ ਇੱਕ ਬੰਦੇ ਦੇ ਮਾਈਂਡ ਦੇ ਵਿੱਚ ਇਹ ਪੱਕੀ ਗੱਲ ਬੈਠ ਗਈ ਵੀ ਅਮਰੀਕਾ ਜਾਣਾ ਤਾਂ ਡੌਂਕੀ ਲਾ ਕੇ ਜਾਇਆ ਜਾਊਗਾ।
ਹਾਂਜੀ, ਬਿਲਕੁਲ ਵੀਰੇ, ਬਿਲਕੁਲ।
ਤੇ ਦੂਜੇ ਪਾਸੇ ਵੀਰੋ ਜਿਹੜੀ ਮੇਨ ਗੱਲ ਆ ਵੀ ਕੈਨੇਡਾ ਵਗੈਰਾ ਦੇ ਵਿੱਚ ਹੁਣ ਦੋਸਤਾਂ ਮਿੱਤਰਾਂ ਨਾਲ ਜਿੰਨੇ ਵੀਰਾਂ ਭਰਾਵਾਂ ਨਾਲ ਗੱਲ ਕਰਦੇ ਆ, ਅਗਲਾ ਕਹਿੰਦਾ ਯਾਰ ਵੀ ਕੰਮ ਦਾ ਬੜਾ ਔਖਾ ਹੋਇਆ ਪਿਆ। ਤਾਂ ਫਿਰ ਉਹ ਸਾਰੇ ਸੀਨ ਨੂੰ ਦੇਖਦੇ ਹੋਏ ਬੰਦੇ ਦੇ ਮਾਈਂਡ ਦੇ ਵਿੱਚ ਫਿਰ ਦੁਬਾਰੇ ਸਟਕ ਹੋ ਜਾਂਦਾ ਵੀ ਯਾਰ ਡੌਂਕੀ ਅਮਰੀਕਾ ਦੀ। ਪਰ ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੀ ਅਮਰੀਕਾ ਜਾਣਾ ਬਹੁਤ ਜ਼ਿਆਦਾ ਈਜ਼ੀ ਹੈ, ਸੌਖਾ ਗਾ, ਜੇ ਤੁਹਾਡਾ ਪ੍ਰੋਫਾਈਲ ਉਹ ਚੀਜ਼ ਦੇ ਕੈਪੇਬਲ ਹੈਗਾ ਗਾ। ਡਿਟੇਲ ਦੇ ਵਿੱਚ ਗੱਲਬਾਤ ਆਪਾਂ ਬਾਈ ਸੰਦੀਪ ਜੀ ਦੇ ਨਾਲ ਕਰਾਂਗੇ ਇਸ ਵਿਸ਼ੇ ਦੇ ਉੱਤੇ। ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਬਾਈ?
ਸਤਿ ਸ਼੍ਰੀ ਅਕਾਲ ਵੀਰੇ।
ਸਿੱਧਾ ਜੀ।
ਹਾਂਜੀ ਹਾਂਜੀ, ਬਹੁਤ ਵਧੀਆ।
ਤੇ ਇੱਕ ਮੈਂ ਥੋੜਾ ਦੱਸਦਾ ਵੀ ਆਪਾਂ ਇਸ ਟਾਈਮ ਬਰਨਾਲੇ ਬੈਠੇ ਆਂਗੇ, ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਬਾਈ ਜੀ ਦਾ ਆਫਿਸ ਹੈਗਾ। ਤੇ ਬਾਈ ਇੱਕ ਵਾਰੀ ਤੁਸੀਂ ਥੋੜਾ ਜਿਹਾ ਦੱਸ ਦਿਓ
ਹਾਂਜੀ, ਆਪਣੇ ਇੰਸਟੀਚਿਊਟ ਦਾ ਨਾਮ ਦੀ ਡਿਊਲਿੰਗੋ ਅਕੈਡਮੀ ਦੇ ਨਾਮ ਤੇ ਹੈ ਜੀ।
ਜੀ। ਬਾਈ ਸਾਹਮਣੇ ਆ,
ਬਰਨਾਲਾ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਹੀ ਹੈ। ਇੱਥੇ ਬਰਨਾਲਾ ਬੱਸ ਸਟੈਂਡ ਸਾਹਮਣੇ ਤੁਸੀਂ ਅਮਰ ਮੋਟਰਸਾਈਕਲ ਸਟੈਂਡ ਵਾਲੀ ਗਲੀ ਪੁੱਛੋਗੇ ਨਾ, ਤਾਂ ਉਸ ਗਲੀ ਦੇ ਵਿੱਚ ਆਪਣਾ ਆਫਿਸ ਹੈ
ਹੂੰ ਬੱਸ ਸਟੈਂਡ ਦੇ ਮੇਨ ਗੇਟ ਦੇ ਬਿਲਕੁਲ ਨਾਲ।
ਜੀ।
ਤੇ ਬਈ ਸੰਦੀਪ, ਜਿਵੇਂ ਹੁਣ ਇਸ ਟਾਈਮ ਪੰਜਾਬ ਦੇ ਵਿੱਚ ਬੜਾ ਰੌਲਾ ਪੈ ਰਿਹਾ ਵੀ ਯਾਰ ਕੈਨੇਡਾ ਦੇ ਵਿੱਚ ਕੰਮ ਦਾ ਬੁਰਾ ਹਾਲ ਆ, ਤੇ ਇਹ ਚੀਜ਼ ਆਪਣੇ ਵੀ ਜਿੰਨੇ ਦੋਸਤ ਮਿੱਤਰ ਪਿਆਰੇ ਗਏ ਹੋਏ ਨੇ ਉਹਨਾਂ ਨਾਲ ਗੱਲ ਕਰਦੇ ਉਹ ਕਹਿੰਦੇ ਵੀ ਠੀਕ ਆ ਯਾਰ ਤੁਸੀਂ ਪੰਜਾਬ ਬੈਠੇ ਹੋ ਸੌਖੇ ਹੋ ਹਨਾ।
ਹੂੰ ਜੀ ਜੀ ਜੀ।
ਤੇ ਫੇਰ ਕਈ ਵਾਰੀ ਬੰਦਾ ਸੋਚਦਾ ਵੀ ਯਾਰ ਆਪਣਾ ਇੱਥੇ ਗੁਜ਼ਾਰਾ ਹੈ ਨਹੀਂਗਾ ਵੀ ਦੇਖੋ ਜਿਹਦਾ ਤਾਂ ਕੰਮ ਸੈੱਟ ਆ ਉਹ ਤਾਂ ਸੈੱਟ ਆ, ਕਈਆਂ ਨੂੰ ਵੀਰਾਂ ਨੂੰ ਲੱਗਦਾ ਵੀ ਯਾਰ ਸਾਨੂੰ ਜਾਣਾ ਚਾਹੀਦਾ ਉੱਥੇ ਜਾ ਕੇ ਅਸੀਂ ਜ਼ਿਆਦਾ ਕਮਾਈ ਕਰਨੀ ਆ, ਸੁਪਨੇ ਵੱਡੇ ਨੇ ਨਾ।
ਹੂੰ ਹੂੰ ਬਿਲਕੁਲ ਬਿਲਕੁਲ
ਤੇ ਤੁਸੀਂ ਬਾਕੀ ਜਿੰਨੀ ਵੀ ਬਹੁਤ ਵੱਡੀ ਵੈਸੇ ਮਾਰਕੀਟ ਬਰਨਾਲੇ ਦੇ ਵਿੱਚ ਹੀ ਬਣ ਗਈ, ਉਹਨਾਂ ਨਾਲੋਂ ਆਪਣਾ ਕਿਵੇਂ ਡਿਫਰੈਂਸ ਆ ਵੀ ਆਪਾਂ ਕੱਲੀ ਯੂ ਐਸ ਨੂੰ ਹੀ ਕਿਉਂ ਸਿਲੈਕਟ ਕੀਤਾ ਹੋਇਆ
ਬਿਲਕੁਲ ਵੀਰੇ, ਜਿਵੇਂ ਤੁਸੀਂ ਦੱਸਿਆ ਨਾ, ਮਤਲਬ ਕਿ ਬਾਹਰ ਜਾਣਾ ਅੱਜ ਕੱਲ੍ਹ ਹਰੇਕ ਲਈ ਸਟੇਟਸ ਸਿੰਬਲ ਹੀ ਬਣ ਗਿਆ। ਚਾਹੇ ਕੋਈ ਕਿ ਪੰਜਾਹ ਕਿੱਲਿਆਂ ਦਾ ਮਾਲਕ ਹੈ, ਚਾਹੇ ਇੱਕ ਕਿੱਲੇ ਦਾ ਮਾਲਕ ਹੈ, ਹਰ ਕੋਈ ਚਾਹੁੰਦਾ ਬਾਹਰ ਜਾਈਏ, ਹੈ ਨਾ।
ਬਣ ਗਿਆ ਚਾਹੁੰਦਾ ਵੀ? ਹਾਂ ਬਿਲਕੁਲ।
ਪਰ ਮਤਲਬ ਮੈਂ ਜੇ ਇਹ ਚੀਜ਼ ਲੈ ਕੇ ਆਇਆ ਨਾ, ਤਾਂ ਮੇਰਾ ਇਹ ਸੀ ਯਾਰ ਵੀ ਕੈਨੇਡਾ, ਆਸਟ੍ਰੇਲੀਆ ਹਰ ਕੋਈ ਜਾ ਰਿਹਾ ਨਾ, ਹਰ ਕੋਈ ਲੱਖਾਂ ਰੁਪਏ ਲਾ ਰਿਹਾ, ਪਰ ਉੱਥੇ ਜਾ ਕੇ ਬੱਚਿਆਂ ਨੂੰ ਮਿਲ ਕੀ ਰਿਹਾ?
ਹੂੰ
ਸਿਰਫ ਲੇਬਰ ਜੋਬ, ਹੈ ਨਾ।
ਲੇਬਰ ਜੋਬ।
ਤਾਂ ਇਹ ਹੈ ਕਿ ਆਪਾਂ ਉਹਨਾਂ ਸਾਰੀਆਂ ਚੀਜ਼ਾਂ ਤੋਂ ਇੱਕ ਬਹੁਤ ਵਧੀਆ ਕੰਟਰੀ ਜਿਹਨੂੰ ਉਹਨੂੰ ਨੈਗਲੈਕਟ ਕਰ ਰਹੇ ਹਾਂ, ਅਮਰੀਕਾ ਨੂੰ, ਹੈ ਨਾ।
ਹੂੰ
ਤਾਂ ਲੋਕਾਂ ਦੇ ਮਨ 'ਚ ਇਹ ਹੈ ਜੀ, ਜੇ ਅਮਰੀਕਾ ਜਾਣਾ ਨਾ ਤਾਂ ਡੌਂਕੀ ਹੀ ਇੱਕ ਸੋਲੂਸ਼ਨ ਆ, ਪੈਂਤੀ ਚਾਲੀ ਲੱਖ ਰੁਪਈਆ ਲਾਓ, ਫਿਰ ਜਾਣ ਦਾ ਰਿਸਕ ਹੈ, ਹੈ ਨਾ।
ਸੋਲੂਸ਼ਨ। ਹੂੰ ਤੇ ਉੱਥੇ ਪਹੁੰਚ ਕੇ ਵੀ ਉੱਥੇ ਕਈ ਵਾਰੀ ਬੰਦੇ ਵਾਪਸ ਵੀ ਆਏ ਨੇ ਸਾਰਾ ਖਰਚਾ ਕਰਕੇ।
ਪਰ ਇਹੋ ਜਿਹੀ ਗੱਲ ਕੋਈ ਨਹੀਂ, ਆ ਜਾਂਦੇ ਨੇ। ਹੁਣ ਹੁਣ ਅਮਰੀਕਾ ਦੀ ਇੱਕ ਸਰਕਾਰ ਨੇ ਬਹੁਤ ਜ਼ਿਆਦਾ ਉਹ ਕਰਤਾ। ਪਹਿਲਾਂ ਜਿਹੜਾ ਉੱਥੇ ਜਾ ਕੇ ਨਾ ਪੋਲੀਟੀਕਲ ਅਸਾਈਲਮ ਦਾ ਕੇਸ ਲੱਗਦਾ ਜੀ।
ਹੂੰ
ਪੋਲੀਟੀਕਲ ਅਸਾਈਲਮ ਦਾ ਕੇਸ ਨਾ ਜਿਹੜਾ ਹੈਗਾ, ਮਤਲਬ ਕਿ ਪਹਿਲਾਂ ਉਹਨਾਂ ਦੀ ਡੇਟਾ ਦੋ ਦੋ ਤਿੰਨ ਤਿੰਨ ਸਾਲ ਪੈਂਦੀਆਂ ਸੀ। ਕੀ ਸੀ ਨਾ, ਜਦੋਂ ਇੱਕ ਸੌ ਸੱਠ ਦਿਨ ਹੋ ਜਾਂਦੇ ਤੁਹਾਡਾ ਪੋਲੀਟੀਕਲ ਅਸਾਈਲਮ ਲੱਗੇ ਨੂੰ, ਤੁਸੀਂ ਵਰਕ ਪਰਮਿਟ ਲਈ ਅਪਲਾਈ ਕਰ ਸਕਦੇ ਹੋ।
ਹੂੰ
ਪਰ ਹੁਣ ਉਹ ਇੱਕ ਸੌ ਸੱਠ ਦਿਨ ਦਾ ਟਾਈਮ ਦਿੰਦੇ ਹੀ ਨਹੀਂ ਹੈਗੇ, ਪਹਿਲਾਂ ਹੀ ਨਿਬੇੜ ਦਿੰਦੇ ਨੇ, ਪਹਿਲਾਂ ਹੀ ਡਿਪੋਰਟ ਕਰਕੇ ਮਾਰਦੇ ਨੇ, ਹਨਾ।
ਠੀਕ ਹੈ, ਪਹਿਲੀ ਨਿਬੇੜ ਦਿੰਦੇ ਆ। ਠੀਕ ਹੈ,
ਤਾਂ ਕੀ ਹੈ ਕਿ ਡੌਂਕੀ ਵੀ ਹੁਣ ਸੋਲੂਸ਼ਨ ਹੈ ਨਹੀਂ। ਤਾਂ ਉਸ ਤੋਂ ਇਹ ਹੈ ਕਿ ਆਪਣੇ ਕੋਲੇ ਦੋ ਵੀਜ਼ੇ ਰਹਿ ਜਾਂਦੇ ਨੇ, ਠੀਕ ਹੈ, ਯੂ ਐਸ ਜਾਣ ਲਈ।
ਹੈ ਨਹੀਂ ਗਾ। ਹੂੰ
ਇੱਕ ਤਾਂ ਇਹ ਹੈ ਸਟੂਡੈਂਟ ਵੀਜ਼ਾ, ਦੂਸਰਾ ਟੂਰਿਸਟ ਵੀਜ਼ਾ।
ਹੂੰ
ਟੂਰਿਸਟ ਵੀਜ਼ਾ ਮੈਂ ਇਹੀ ਕਹਿਣਾ ਹੁੰਦਾ ਕਿ ਤੁਹਾਡੇ ਜੇ ਪ੍ਰੋਫਾਈਲ ਪਹਿਲਾਂ ਪੁੱਛਦਾ, ਪ੍ਰੋਫਾਈਲ ਜੇ ਤੁਹਾਡੀ ਸਹੀ ਨਹੀਂ ਹੈਗੀ ਤਾਂ ਟੂਰਿਸਟ ਵੀਜ਼ਾ ਦੇ ਚਾਂਸਸ ਬਹੁਤ ਘੱਟ ਹੁੰਦੇ ਨੇ, ਬਹੁਤ ਘੱਟ ਦਿੰਦਾ ਯੂ ਐਸ ਟੂਰਿਸਟ ਵੀਜ਼ਾ, ਹਨਾ, ਮਤਲਬ ਮੇਨਲੀ ਯੰਗਸਟਰਸ ਨੂੰ, ਹਨਾ।
ਹੂੰ ਹੂੰ ਯੰਗਸਟਰ ਨੂੰ।
ਤਾਂ ਉਹਦੇ ਤੋਂ ਬਾਅਦ ਆਪਸ਼ਨ ਸਟੂਡੈਂਟ ਵੀਜ਼ੇ ਦੀ ਰਹਿ ਜਾਂਦੀ ਹੈ, ਠੀਕ ਹੈ। ਸਟੂਡੈਂਟ ਵੀਜ਼ਾ ਬਹੁਤ ਸੌਖਾ ਹੈ, ਹਨਾ। ਤੁਸੀਂ ਜੇ ਆਈਲੈਟਸ ਪੀਟੀਈ ਹੈ ਨਾ ਕੀਤੀ ਹੋਈ ਹੈ, ਠੀਕ ਹੈ, ਫਿਰ ਤਾਂ ਤੁਸੀਂ ਜਾ ਸਕਦੇ ਹੋ ਈਜ਼ੀਲੀ। ਜੇ ਤੁਸੀਂ ਆਈਲੈਟਸ ਪੀਟੀਈ ਨਹੀਂ ਕੀਤੀ ਹੋਈ ਤਾਂ ਵੀ ਤੁਸੀਂ ਜਾ ਸਕਦੇ ਹੋ। ਉਹ ਕਿਵੇਂ ਜਾ ਸਕਦੇ ਹੋ ਕਿ ਹਰ ਕਹਿ ਹਰ ਇੱਕ ਦਿੰਦਾ ਜੀ ਅਸੀਂ ਯੂ ਐਸ ਭੇਜਦੇ ਹਾਂ ਬਿਨਾਂ ਆਈਲੈਟਸ ਤੋਂ, ਫਿਰ ਉੱਥੇ ਜਾ ਕੇ ਕਹਿੰਦੇ ਤੁਹਾਨੂੰ ਡਿਊਲਿੰਗੋ ਕਰਨਾ ਪਊ ਜੀ, ਉਹ ਕਰਨਾ ਪਊ, ਹਨਾ।
ਬਿਨਾਂ ਇਸ ਤੋਂ, ਹਾਂ। ਹੂੰ
ਤਾਂ ਇਹ ਹੈ ਕਿ ਡਿਊਲਿੰਗੋ ਵੀ ਇੱਕ ਆਪਸ਼ਨ ਹੈ, ਪਰ ਉਸ ਤੋਂ ਇਲਾਵਾ ਯੂਨੀਵਰਸਿਟੀ ਕੀ ਕਰਦੀ ਹੈ ਕਿ ਤੁਸੀਂ ਆਪਣਾ ਇੰਗਲਿਸ਼ ਪ੍ਰੋਫੀਸ਼ੀਐਂਸੀ ਟੈਸਟ ਨਹੀਂ ਦਿੱਤਾ ਹੋਇਆ, ਮਤਲਬ ਫੋਰ ਐਗਜ਼ਾਮਪਲ ਆਈਲੈਟਸ ਤੇ ਪੀਟੀਈ, ਤਾਂ ਉਹ ਯੂਨੀਵਰਸਿਟੀ ਕੀ ਹੈ ਨਾ ਕਿ ਆਪਣਾ ਇੱਕ ਟੈਸਟ, ਆਪਣਾ ਖੁਦ ਦਾ ਟੈਸਟ ਲੈਂਦੀ ਹੈ।
ਹਾਂ,
ਉਹਨਾਂ ਦਾ ਇੱਕ ਟੀਚਰ ਜ਼ੂਮ ਮੀਟਿੰਗ ਤੁਹਾਡੇ ਸਾਹਮਣੇ ਬੈਠਦਾ, ਠੀਕ ਹੈ, ਤੇ ਉਹ ਟੈਸਟ ਦੇ ਤੁਸੀਂ ਕਲੀਅਰ ਕਰ ਜਾਂਦੇ ਹੋ ਤਾਂ ਤੁਸੀਂ ਐਲੀਜੀਬਲ ਹੋ।
ਅੱਛਾ। ਹੂੰ
ਤੇ ਉਹ ਹਾਂ ਐਜ਼ ਇੰਟਰਵਿਊ ਹੋ ਗਿਆ, ਤੇ ਉਹ ਟੈਸਟ ਕਲੀਅਰ ਕਰਨ 'ਚ ਆਪਾਂ ਹੈਲਪ ਕਰਦੇ।
ਐਜ਼ ਏ ਇੰਟਰਵਿਊ ਹੋ ਗਿਆ ਉਹ
ਉਹ ਇਹ ਲਾ ਲਓ ਵੀ ਹੰਡਰਡ ਪਰਸੈਂਟ ਗਾਰੰਟੀ ਹੈ ਕਿ ਉਹ ਟੈਸਟ ਤੁਹਾਡਾ ਕਲੀਅਰ ਕਰਵਾਵਾਂਗੇ ਯੂਨੀਵਰਸਿਟੀ, ਜੇ ਤੁਸੀਂ ਆਈਲੈਟਸ ਨਹੀਂ ਕੀਤੀ।
ਕਰਵਾਵਾਂ,
ਜੇ ਆਈਲੈਟਸ ਤੇ ਪੀਟੀਈ ਕੀਤੀ ਹੋਈ ਹੈ ਤਾਂ ਤੁਸੀਂ ਡਾਇਰੈਕਟਲੀ ਤੁਸੀਂ ਆਪਣੀ ਫਾਈਲ।
ਫਿਰ ਵੈਲ ਐਂਡ ਗੁੱਡ ਹੀ ਹੈ ਫਿਰ ਤਾਂ।
ਹਾਂਜੀ ਹਾਂਜੀ ਹਾਂ। ਤਾਂ ਇਹਦੇ ਵਿੱਚ ਬਾਕੀ ਇਹ ਹੈ ਕਿ ਯੂ ਐਸ ਜ਼ਿਆਦਾ ਦੂਸਰੀਆਂ ਕੰਟਰੀਜ਼ ਵਾਂਗ ਖਰਚਾ ਨਹੀਂ ਕਰਵਾਉਂਦਾ, ਹੈ ਨਾ। ਉਹ ਉਹਨਾਂ ਦਾ ਸਿੱਧਾ ਹਿਸਾਬ ਆ ਕਿ ਠੀਕ ਹੈ, ਤੁਸੀਂ ਵੀਜ਼ਾ ਲਈ ਅਪਲਾਈ ਕਰੋ, ਅੰਬੈਸੀ ਫੀਸ ਭਰੋ, ਆਪਣੀਆਂ ਜਿਹੜੀਆਂ ਹੋਰ ਫੀਸਾਂ ਨੇ ਉਹ ਭਰੋ, ਸਰਵਿਸ ਫੀਸ ਵਗੈਰਾ ਭਰੋ, ਠੀਕ ਹੈ।
ਹੂੰ
ਤੇ ਉਸ ਤੋਂ ਬਾਅਦ ਜਿਹੜੀ ਤੁਸੀਂ ਯੂਨੀਵਰਸਿਟੀ ਫੀਸ ਹੈ, ਠੀਕ ਹੈ, ਉਹਨਾਂ ਨੇ ਸਾਰੀ ਯੂਨੀਵਰਸਿਟੀ ਨੂੰ ਕਿਹਾ ਹੋਇਆ ਕਿ ਬੱਚੇ ਤੋਂ ਫੀਸ ਉਦੋਂ ਲੈਣੀ ਹੈ ਜਦੋਂ ਬੱਚੇ ਦਾ ਵੀਜ਼ਾ ਅਪਰੂਵ ਹੋ ਗਿਆ।
ਹੂੰ
ਮਤਲਬ ਇਹ ਹੈ ਕਿ ਕੈਨੇਡਾ ਵਾਂਗੂ ਨਹੀਂ ਕਿ ਸਾਰਾ ਖਰਚਾ ਤੁਹਾਡਾ ਪਹਿਲਾਂ ਕਰਵਾਤਾ ਜੀ, ਹੈ ਨਾ, ਫਿਰ ਉਸ ਤੋਂ ਬਾਅਦ ਜੇ ਵੀਜ਼ਾ ਆਵੇ ਨਾ ਆਵੇ ਫਿਰ ਰਿਫੰਡ ਦੇ ਚੱਕਰ 'ਚ ਪੈਂਦਾ।
ਉਹ ਤੋਂ ਬਾਅਦ ਹਾਂ
ਮਤਲਬ ਕਿ ਇਹ ਹੈ ਕਿ ਬੰਦੇ ਨੂੰ ਉਹਦਾ ਵਿਆਜ ਵੱਢ ਕੇ ਖਾ ਜਾਂਦਾ, ਹੈ ਨਾ, ਔਖਾ ਹੋ ਜਾਂਦਾ।
ਔਖਾ ਹੈ।
ਤਾਂ ਇੱਧਰ ਕੀ ਹੈ ਕਿ ਜਿਹੜੀ ਤੁਹਾਡੀ ਫੀਸ ਆ ਯੂਨੀਵਰਸਿਟੀ ਦੀ, ਉਹ ਤੁਸੀਂ ਭਰਨੀ ਹੈ ਜਦੋਂ ਤੁਹਾਡਾ ਵੀਜ਼ਾ ਲੱਗ ਗਿਆ। ਉਸ ਤੋਂ ਪਹਿਲਾਂ ਬਹੁਤ ਥੋੜ੍ਹੇ ਖਰਚੇ ਹੁੰਦੇ ਨੇ ਜੀ, ਠੀਕ ਹੈ।
ਹੂੰ
ਉਹਦੇ ਉਸ ਤੋਂ ਪਹਿਲਾਂ ਤੁਹਾਨੂੰ ਦੱਸਤਾ ਦੱਸਿਆ ਕਿ ਅੰਬੈਸੀ ਫੀਸ ਹੈ ਨਾ, ਜਾਂ ਯੂਨੀਵਰਸਿਟੀ ਦੇ ਸਿਰਫ ਐਪਲੀਕੇਸ਼ਨ ਫੀਸ ਵਗੈਰਾ ਦੇ ਚਾਰਜਸ ਹੈ ਨਾ, ਪਲੱਸ ਸਰਵਿਸ ਫੀਸ ਵਗੈਰਾ ਹੈ ਨਾ, ਪਲੱਸ ਸਾਡੀ ਥੋੜ੍ਹੀ ਨਾਮਾਤਰ ਜਿਹੀ ਫੀਸ ਹੁੰਦੀ ਹੈ, ਹੈ ਨਾ।
ਹੂੰ ਹੂੰ
ਤਾਂ ਸਿਰਫ ਇਹੀ ਖਰਚੇ ਨੇ, ਠੀਕ ਹੈ।
ਮੰਨ ਲਓ ਜਿਹੜੀ ਮੇਨ ਮੇਨ ਫੀਸ ਹੈਗੀ ਉਹ ਸਾਰਾ ਕਨਫਰਮ ਹੋਣ ਤੋਂ ਬਾਅਦ ਭਰਨੀ ਆਪਾਂ।
ਉਸ ਤੋਂ ਬਾਅਦ ਭਰਨੀ ਹੈ ਜਦੋਂ ਤੁਹਾਡਾ ਵੀਜ਼ਾ ਆ ਗਿਆ। ਵੀਜ਼ਾ ਕਨਫਰਮ ਕਰ ਦਿੰਦੇ ਨੇ ਉਹ, ਠੀਕ ਹੈ, ਆਪਣਾ ਸਾਰਾ ਪ੍ਰੋਸੈਸ ਹੋ ਗਿਆ। ਉਸ ਤੋਂ ਬਾਅਦ ਇੰਟਰਵਿਊ ਡੇਟ ਮਿਲਦੀ ਹੈ ਆਪਾਂ ਨੂੰ।
ਹੂੰ
ਇੰਟਰਵਿਊ ਦੀ ਡੇਟ ਜਿਹੜੀ ਹੈਗੀ ਆ, ਉਹ ਆਪਾਂ ਨੂੰ ਇੰਟਰਵਿਊ ਦੇਣ ਲਈ ਯੂ ਐਸ ਐਮਬੈਸੀ ਜਾਣਾ ਪੈਂਦਾ।
ਹੂੰ
ਉੱਥੇ ਆਪਣੇ ਕੋਲੇ ਪੰਜ ਸ਼ਹਿਰ ਨੇ ਜਿੱਥੇ ਯੂ ਐਸ ਐਮਬੈਸੀ ਹੈ: ਦਿੱਲੀ, ਮੁੰਬਈ, ਚੇਨਈ, ਹੈਦਰਾਬਾਦ ਤੇ ਕਲਕੱਤਾ। ਇਹਨਾਂ ਪੰਜ ਸ਼ਹਿਰਾਂ ਦੇ ਵਿੱਚੋਂ ਕਿਤੇ ਵੀ ਇੰਟਰਵਿਊ ਦੀ ਡੇਟ ਮਿਲ ਸਕਦੀ ਹੈ ਆਪਾਂ ਨੂੰ, ਠੀਕ ਹੈ।
ਸਹੀ ਹੈ।
ਤਾਂ ਉੱਥੇ ਜਾਓਗੇ, ਇੱਕ ਦਿਨ ਤੁਹਾਡੇ ਫਿੰਗਰਪ੍ਰਿੰਟ ਹੋਣਗੇ, ਦੂਸਰੇ ਦਿਨ ਤੁਹਾਡੀ ਇੰਟਰਵਿਊ ਹੋਊਗੀ, ਤੇ ਇੰਟਰਵਿਊ ਦੇ ਵਿੱਚ ਉਹਨਾਂ ਨੇ ਤੁਹਾਡੇ ਸਿਰਫ ਡੇਢ ਮਿੰਟ ਲਗਾਉਣਾ, ਡੇਢ ਦੋ ਮਿੰਟ, ਠੀਕ ਹੈ।
ਹੂੰ ਠੀਕ ਹੈ।
ਉਹਨਾਂ ਨੂੰ ਤੁਹਾਡਾ ਸਾਰਾ ਕੁਝ ਸਹੀ ਲੱਗਿਆ, ਠੀਕ ਹੈ, ਉਸ ਤੋਂ ਬਾਅਦ ਉਹਨਾਂ ਨੇ ਤੁਹਾਡਾ ਪਾਸਪੋਰਟ ਫੜ ਕੇ ਰੱਖ ਲੈਣਾ, ਠੀਕ ਹੈ।
ਹੂੰ
ਉਹਨਾਂ ਨੇ ਕਹਿਣਾ ਵੀ ਤੁਹਾਡਾ ਵੀਜ਼ਾ ਅਪਰੂਵ ਹੈ, ਠੀਕ ਹੈ, ਜਾਓ ਹੁਣ।
ਹੂੰ
ਬਸ ਉਸ ਤੋਂ ਬਾਅਦ ਹਫ਼ਤੇ ਦੇ ਵਿੱਚ ਵਿੱਚ ਤੁਹਾਡੇ ਪਾਸਪੋਰਟ ਦੇ ਉੱਪਰ ਵੀਜ਼ਾ ਲਾ ਕੇ ਤੁਹਾਡੇ ਘਰੇ ਆ ਜਾਂਦਾ।
ਅੱਛਾ।
ਹਾਂ, ਕੁਝ ਵੀ ਇਹਦੇ ਵਿੱਚ ਇਹ ਨਹੀਂ ਹੈਗਾ ਕਿ ਮਤਲਬ ਲੋਕਾਂ ਦੇ ਮਨ 'ਚ ਹੁੰਦਾ, ਜਿੱਦਾਂ ਅੱਜ ਕੱਲ੍ਹ ਠੱਗੀ ਚੱਲ ਰਹੀ ਹੈ ਨਾ, ਮਤਲਬ ਕਿ ਇਸ ਪ੍ਰੋਫੈਸ਼ਨ ਨੂੰ ਲੋਕਾਂ ਨੇ ਬਹੁਤ ਬਦਨਾਮ ਕਰਤਾ।
ਹੂੰ ਬ- ਹੋਇਆਗਾ ਹੋਇਆਗਾ।
ਹਾਂ,
ਆਪਣੇ ਮੈਂ ਤੁਹਾਡੇ ਨਾਲ ਇੱਕ ਥੋੜੀ ਗੱਲ ਸਾਂਝੀ ਕਰਦਾ ਇਸ ਵੀਡੀਓ ਦੇ ਵਿੱਚ ਹੀ। ਆਪਣੇ ਬਾਪੂ ਨੇ ਕਿ ਮੱਘਰ ਸਿੰਘ, ਉਹਨਾਂ ਦੀ ਬੇਟੀ ਦਾ ਕਿਤੇ ਕੀਤਾ ਸੀ, ਉਹ ਤਕਰੀਬਨ ਮੈਨੂੰ ਲੱਗਦਾ ਉੱਨੀ ਲੱਖ ਰੁਪਈਆ ਲੈ ਕੇ ਕੋਈ ਦੌੜ ਗਿਆ।
ਹਾਂਜੀ ਹਾਂਜੀ, ਉਹ ਬਿਲਕੁਲ ਉਹੀ ਲੋਕ ਫੇਕ ਵੀਜ਼ਾ ਲਵਾ ਦਿੰਦੇ ਨੇ ਜੀ।
ਫੇਕ ਵੀਜ਼ਾ ਲਵਾਇਆ।
ਫੇਕ ਵੀਜ਼ਾ ਉਹਦੇ ਵਿੱਚ ਕੀ ਹੈ ਕਿ ਇੱਥੇ ਕੀ ਹੈ ਨਾ ਜੀ, ਤੁਸੀਂ ਪਾਸਪੋਰਟ ਆਪ ਜਾ ਕੇ ਐਮਬੈਸੀ ਨੂੰ ਫੜਾ ਕੇ ਆਉਣਾ।
ਹੂੰ
ਉਹਨਾਂ ਨੇ ਆਪ ਮਤਲਬ ਕਿ ਹੁਣ ਬੰਦਾ ਇੰਟਰਵਿਊ ਦੇਣ ਜਾਣਾ, ਪਤਾ ਤਾਂ ਹੋਊਗਾ ਜੀ ਜਿੱਥੇ ਮੈਂ ਜਾ ਰਿਹਾ ਉਹ ਯੂ ਐਸ ਦੀ ਐਮਬੈਸੀ ਹੈ ਜਾਂ ਐਵੇਂ ਹੀ ਕੁਛ ਹੈਗਾ, ਠੀਕ ਹੈ।
ਕਿੱਥੇ ਜਾ ਰਿਹਾ? ਹਾਂ। ਹੂੰ
ਉਹ ਯੂ ਐਸ ਦੀ ਐਮਬੈਸੀ ਦੇ ਵਿੱਚ ਤੁਸੀਂ ਆਪਣਾ ਪਾਸਪੋਰਟ ਆਪ ਫੜਾ ਕੇ ਆਉਣਾ। ਕੋਈ ਇਹ ਨਹੀਂ ਕਿ ਮੈਨੂੰ ਤੁਸੀਂ ਪਾਸਪੋਰਟ ਫੜਾਤਾ, ਮੈਂ ਤੁਹਾਨੂੰ ਮਹੀਨੇ ਬਾਅਦ ਕਹਾਂ ਜੀ।
ਵੀ ਮੈਂ ਤੁਹਾਨੂੰ ਸਾਰਾ ਕੁਝ ਕਰਵਾ ਕੇ ਇਸੇ ਟੇਬਲ ਤੇ ਹੀ ਦੇਣਾ ਹੈ। ਹਾਂ ਹਾਂ।
ਹਾਂ, ਇਸੇ ਟੇਬਲ ਤੇ ਮੈਂ ਨਹੀਂ ਦੇਣਾ ਹੈਗਾ, ਠੀਕ ਹੈ। ਅੰਬੈਸੀ ਨੂੰ ਤੁਸੀਂ ਆਪ ਫੜਾ ਕੇ ਆਉਣਾ, ਅੰਬੈਸੀ ਨੇ ਤੁਹਾਡੇ ਘਰੇ ਜਿਹੜਾ ਹੈਗਾ ਤੁਹਾਡਾ ਪਾਸਪੋਰਟ ਡਾਇਰੈਕਟਲੀ ਭੇਜਣਾ, ਠੀਕ ਹੈ।
ਹੂੰ
ਤਾਂ ਮਤਲਬ ਉਹਦੇ ਵਿੱਚ ਮੇਰਾ ਰੋਲ ਸਿਰਫ ਇੰਨਾ ਕਿ ਤੁਹਾਡੀ ਫਾਈਲ ਸਬਮਿਟ ਕਰਨੀ ਹੈ ਤੁਹਾਡੇ।
ਇਹ ਮਤਲਬ ਕਹਿਣ ਦਾ ਭਾਵ ਤੁਸੀਂ ਪ੍ਰੋਪਰ ਗਾਈਡੈਂਸ ਦੇਣੀ ਆ ਬੰਦੇ ਨੂੰ, ਤੇ ਜਿਹੜੀਆਂ ਚੀਜ਼ਾਂ ਬੰਦਾ ਖੁਦ ਕਰਨ ਦੇ ਕੈਪੇਬਲ ਨਹੀਂ ਹੈਗਾ, ਟੈਕਨੀਕਲੀ ਇੰਨਾ ਸਟਰੋਂਗ ਨਹੀਂ ਹੈਗਾ, ਉਹ ਤੁਸੀਂ ਸਾਰਾ ਕੰਮ ਖੁਦ ਕਰਵਾ ਦੇਣਾ।
ਹਾਂਜੀ ਹਾਂਜੀ, ਉਹ ਸਾਰਾ ਕੁਝ ਖੁਦ ਕਰਵਾਉਂਦੇ ਆ। ਤੇ ਬਾਕੀ ਇਹ ਚੀਜ਼ ਅਸੀਂ ਹੈ ਨਾ, ਮੈਂ ਪਿਛਲੇ ਅੱਠ ਨੌ ਸਾਲ ਤੋਂ ਯੂ ਐਸ 'ਚ ਜੌਬ ਕਰ ਰਿਹਾ, ਠੀਕ ਹੈ।
ਹੂੰ
ਤਾਂ ਮੈਨੂੰ ਉੱਥੋਂ ਦੇ ਜਿਹੜਾ ਵਰਕ ਕਲਚਰ ਦੇ ਬਾਰੇ ਪ੍ਰੋਪਰ ਨੌਲੇਜ ਹੈਗੀ ਹੈ।
ਹੂੰ
ਤਾਂ ਮੇਰਾ ਸਿਰਫ ਕੰਮ ਇਹ ਨਹੀਂ ਹੈ ਕਿ ਵੀਜ਼ਾ ਲੈ ਕੇ ਦੇਣਾ ਕੰਮ ਨਹੀਂ ਹੈ, ਮੈਂ ਪ੍ਰੋਪਰ ਬੱਚਿਆਂ ਨੂੰ ਕਰੀਅਰ ਗਾਈਡੈਂਸ ਵੀ ਦਿੰਦਾ, ਹੈ ਨਾ, ਕਿ ਜੀ ਤੁਸੀਂ ਅਗਰ ਪਲੱਸ ਟੂ ਦੇ ਵਿੱਚ ਇਹ ਕੀਤੀ ਹੈ, ਨਾਨ ਮੈਡੀਕਲ ਕੀਤਾ, ਆਰਟਸ ਕੀਤਾ, ਤਾਂ ਤੁਸੀਂ ਕਿਹੜਾ ਪ੍ਰੋਫੈਸ਼ਨ ਲਓ ਜਿਹਦੇ ਨਾਲ ਤੁਹਾਨੂੰ ਉੱਧਰ ਜਾ ਕੇ ਜੌਬ ਈਜ਼ੀਲੀ ਮਿਲ ਜੇ, ਜੌਬ ਮਿਲ ਜੇ, ਹੈ ਨਾ, ਤੁਹਾਡੇ ਪ੍ਰੋਫੈਸ਼ਨ ਦੇ ਵਿੱਚ ਮਿਲ ਜੇ।
ਹੂੰ ਹੂੰ ਈਜ਼ੀ ਹੋ ਈਜ਼ੀਲੀ।
ਇਹ ਨਾ ਹੋਵੇ ਕਿ ਤੁਹਾਨੂੰ ਲੇਬਰ ਕਲਾਸ 'ਚ ਜਾਣਾ ਪਵੇ, ਹੈ ਨਾ।
ਹੂੰ
ਤੁਹਾਨੂੰ ਉੱਧਰ ਜਾ ਕੇ ਜੌਬ ਮਿਲੂਗੀ ਤਾਂ ਉਹਦੇ ਨਾਲ ਕੀ ਹੈ ਨਾ ਕਿ ਅ, ਅਸਲ 'ਚ ਕੀ ਹੁੰਦਾ ਨਾ ਕਿ ਵਰਕ ਪਰਮਿਟ ਲੈਣ ਲਈ ਨਾ ਤੁਹਾਡੇ ਕੋਲ ਇੱਕ ਕਿਸੇ ਵਧੀਆ ਕੰਪਨੀ ਜੌਬ ਹੋਣੀ ਚਾਹੀਦੀ ਹੈ, ਹੈ ਨਾ।
ਚਾਹੀਦੀ ਆ।
ਤੁਹਾਡਾ ਪੰਜ ਸਾਲ ਦਾ ਹੁਣ ਵੀਜ਼ਾ ਲੱਗੂਗਾ, ਪੰਜ ਸਾਲ ਦੇ ਵੀਜ਼ੇ ਤੋਂ ਬਾਅਦ ਕੀ ਹੈ ਕਿ ਤੁਹਾਨੂੰ ਐਚ ਵਨ ਬੀ ਵੀਜ਼ਾ ਲੈਣਾ ਪੈਂਦਾ, ਠੀਕ ਹੈ, ਅਗਰ ਤੁਸੀਂ ਉੱਥੇ ਪੰਜ ਸਾਲ ਦਾ ਵਰਕ ਪਰਮਿਟ ਲੈਣਾ ਤਾਂ ਐਚ ਵਨ ਬੀ ਵੀਜ਼ਾ ਉਦੋਂ ਹੀ ਮਿਲਦਾ ਜੇ ਤੁਸੀਂ ਕਿਸੇ ਕੰਪਨੀ 'ਚ ਜੌਬ ਕਰ ਰਹੇ ਹੋਗੇ, ਠੀਕ ਹੈ।
ਹੂੰ ਲੈਣਾ, ਕਿਉਂਕਿ ਉਹ ਕੰਪਨੀ ਨਹੀਂ ਲਗਵਾਉਣਾ।
ਹਾਂ, ਉਸ ਦੇ ਵਿੱਚ ਕੀ ਹੈ ਕਿ ਉਹਦੇ ਵਿੱਚ ਵੀ ਮੈਂ ਹੈਲਪ ਕਰਦਾ ਕਿ ਜੇ ਬੱਚਾ ਮੇਰੇ ਨਾਲ ਕੰਟੈਕਟ ਦੇ ਵਿੱਚ ਰਹਿੰਦਾ ਤਾਂ ਜਿਹੜਾ ਕਿਉਂਕਿ ਜਿਹੜੀ ਕੰਪਨੀ 'ਚ ਮੈਂ ਜੌਬ ਕਰ ਰਿਹਾ ਨਾ, ਉਹ I T recruitment company ਹੈ, ਠੀਕ ਹੈ।
ਹੂੰ ਠੀਕ ਹੈ।
ਇਹ ਹੈ ਵੀ ਮਤਲਬ ਕਿ ਜੌਬਸ ਵਗੈਰਾ ਫਾਈਂਡ ਆਊਟ ਕਰਨ ਦੇ ਕੰਮ ਕਰਦੇ।
ਅੱਛਾ, ਹੁਣ ਕਈ ਬਾਈਆਂ ਦੇ ਮਾਈਂਡ ਦੇ ਵਿੱਚ ਜਾਊਗਾ ਵੀ ਯਾਰ ਤੁਸੀਂ ਬੈਠੇ ਤਾਂ ਬਰਨਾਲੇ ਹੋ, ਵੀ ਜੌਬ ਤੁਸੀਂ ਯੂ ਐਸ ਏ ਕਰ ਰਹੇ ਹੋ।
ਨਹੀਂ, ਇਹ ਯੂ ਐਸ ਦੇ ਵਿੱਚ ਦੇਖੋ ਮੈਂ ਜ- ਗਿਆ, ਮੈਂ ਅ, ਇੱਕ ਵਾਰ ਵੀ ਨਹੀਂ ਗਾ ਯੂ ਐਸ ਵਿਜ਼ਿਟ ਕੀਤਾ, ਠੀਕ ਹੈ।
ਅੱਛਾ,
ਤਾਂ ਇਹ ਕੀ ਹੈ ਕਿ ਜਿਹੜਾ ਮੇਰਾ ਜੌਬ ਆ ਉਹ ਵਰਕ ਫਰੋਮ ਹੋਮ ਆ।
ਠੀਕ ਹੈ।
ਹਾਂਜੀ, ਤਾਂ ਵਰਕ ਫਰੋਮ ਹੋਮ ਦਾ ਇਹ ਹੈ ਕਿ ਅ, ਮਤਲਬ ਬਹੁਤ ਸਾਰੀਆਂ ਅਮ ਤੁਸੀਂ ਦੇਖਿਆ ਹੋਣਾ ਕਿ ਸੱਤਰ ਪਰਸੈਂਟ ਜਿਹੜਾ ਯੂ ਐਸ ਦਾ I T ਕੰਮ, I T work ਆ ਨਾ, ਉਹ ਇੰਡੀਆ ਤੋਂ ਚੱਲ ਰਿਹਾ, ਹਨਾ।
ਹੂੰ ਇੰਡੀਆ ਤੋਂ ਚੱਲ ਰਿਹਾ, ਬਿਲਕੁਲ।
ਬੈਂਗਲੌਰ ਜਾਓਗੇ ਤਾਂ ਕੰਪਨੀਜ਼ ਜਿਹੜੀਆਂ ਸਾਰੀਆਂ ਨੇ ਉਹ ਯੂ ਐਸ ਦਾ, ਹਾਂ ਹਾਂ, ਯੂ ਐਸ ਦਾ ਕੰਮ ਕਰ ਰਹੀਆਂ ਨੇ।
ਸਾਰਾ Google ਇੱਥੋਂ ਆਪਰੇਟ ਹੋ ਰਿਹਾ।
ਤਾਂ ਉਸ ਵੇ ਨਾਲ ਹੀ ਮੈਂ ਜੌਬ ਕਰ ਰਿਹਾ, ਬਸ ਇੰਨਾ ਕਿ ਮੈਂ ਵਰਕ ਫਰੋਮ ਹੋਮ ਕਰ ਰਿਹਾ, ਹਨਾ।
ਹੂੰ ਅੱਛਾ, ਕਈ ਵਾਰੀ ਨੂੰ ਪਤਾ ਨਹੀਂ ਹੋਣਾ ਬਈ ਜਿਹੜੇ YouTube ਦੇ ਜਾਂ Google ਦੇ ਡਾਟਾ ਸਟੋਰੇਜ ਸਟੇਸ਼ਨ ਨੇ, ਉਹ ਜ਼ਿਆਦਾਤਰ ਇੰਡੀਆ ਦੇ ਵਿੱਚ ਨੇ।
ਬਿਲਕੁਲ, ਹਾਂ, ਕਿਉਂਕਿ ਉੱਥੇ ਉਹਨਾਂ ਨੂੰ ਉਹ ਚੀਜ਼ਾਂ ਐਕਸਪੈਂਸਿਵ ਪੈਂਦੀਆਂ ਨੇ, ਹਨਾ।
ਹੂੰ
ਉਹਨਾਂ ਨੇ ਸੌਫਟਵੇਅਰ ਇੰਜੀਨੀਅਰ ਹਾਇਰ ਕਰਨਾ ਤਾਂ ਉਹਨਾਂ ਨੂੰ ਕਾਫੀ ਜ਼ਿਆਦਾ ਡਾਲਰ ਜਿਹੜੇ ਅ, ਉਹਨਾਂ ਨੂੰ ਸਪੈਂਡ, ਹਾਂ, ਤਾਂ ਇਸੇ ਕਰਕੇ ਉਹ ਕੀ ਹੈ ਕਿ ਉਹਨਾਂ ਦਾ ਸੱਤਰ ਪਰਸੈਂਟ ਜਿਹੜਾ I T work ਆ ਨਾ, ਉਹ ਇੰਡੀਆ ਤੋਂ ਹੀ ਆਪਰੇਟ ਹੋ ਰਿਹਾ, ਹੈ ਨਾ।
ਕ- ਹਾਂ, ਕਾਸਟਲੀ ਪਊਗਾ। ਇੰਡੀਆ ਤੋਂ ਹੋ ਰਿਹਾ।
ਤੇ ਇਸੇ ਕਰਕੇ ਮੇਰਾ ਜਿਹੜਾ ਇਹ ਸੀ ਨਾ ਮਕਸਦ ਇਹਨੂੰ ਸਟਾਰਟ ਕਰਨ ਦਾ ਇਹੀ ਸੀਗਾ ਕਿ ਮੈਨੂੰ ਨੌਲੇਜ ਹੈ, ਹੈ ਨਾ, ਬਟ ਇਹ ਹੈ ਕਿ ਬੱਚਿਆਂ ਨੂੰ ਜਿਹੜੇ ਏਜੰਟ ਨੇ ਬਹੁਤ ਜ਼ਿਆਦਾ ਮਿਸਗਾਈਡ ਕਰ ਰਹੇ ਨੇ, ਬਹੁਤ ਜ਼ਿਆਦਾ ਬੱਚੇ ਭੁੱਲੇ ਭਟਕੇ ਫਿਰਦੇ ਨੇ, ਹੈ ਨਾ, ਪਤਾ ਹੀ ਨਹੀਂ ਹੈ ਬੱਚਿਆਂ ਨੂੰ ਕੀ ਕਰਨਾ, ਹੈ ਨਾ।
ਹੂੰ ਹੂੰ ਸਹੀ ਹੈ।
ਹੈ ਨਾ, ਬੱਚਿਆਂ ਦਾ ਮੇਨ ਮੋਟਿਵ ਇਹੀ ਰਹਿ ਗਿਆ ਵੀ ਅਸੀਂ ਇੱਕ ਵਾਰੀ ਪਹੁੰਚ ਜਾਈਏ ਉੱਧਰ, ਉੱਧਰ ਜਾ ਕੇ ਕਰਨਾ ਕੀ ਆ ਕੋਈ ਨਹੀਂ ਦੱਸਦਾ ਉਹਨਾਂ ਨੂੰ, ਹੈ ਨਾ।
ਹੂੰ ਹੂੰ
ਪਰ ਇੱਥੇ ਇਹ ਹੈ ਕਿ ਇਕੱਲਾ ਵੀਜ਼ਾ ਨਹੀਂ, ਹੈ ਨਾ, ਤੁਹਾਨੂੰ ਪ੍ਰੋਪਰ ਕਰੀਅਰ ਗਾਈਡੈਂਸ ਦੇਵਾਂਗੇ, ਠੀਕ ਹੈ, ਤੁਹਾਨੂੰ ਉੱਧਰ ਜੋਬ ਫਾਈਂਡ ਆਊਟ ਕਰਨ ਦੇ ਵਿੱਚ ਵੀ ਹੈਲਪ ਕਰਾਂਗੇ, ਹੈ ਨਾ।
ਹੂੰ ਹੂੰ ਮਤਲਬ ਜੇ ਕਿਸੇ ਦਾ ਮਨ ਹੈਗਾ ਗਾ ਵੀ ਹੁਣ ਮਨ ਬਣ ਰਿਹਾ ਹੈਗਾ ਉਹ ਕੈਨੇਡਾ, ਜੇ ਮਤਲਬ ਬੰਦਾ ਪੱਕਾ ਸੋਚੀ ਬੈਠਾ ਤਾਂ ਉਹ ਬੰਦਾ ਥੋੜ੍ਹਾ ਜਿਹਾ ਸੋਚ ਵਿਚਾਰ ਕਰ ਲੇ ਵੀ ਯੂ ਐਸ, ਕਿਉਂਕਿ ਜਿਹੜਾ ਕੈਨੇਡਾ ਉਹ ਟੋਟਲੀ ਯੂ ਐਸ ਦੇ ਉੱਤੇ ਡਿਪੈਂਡ ਆਪਾਂ ਕਹਿ ਸਕਦੇ ਹਾਂ, ਤੇ ਜਿਹੜਾ ਯੂ ਐਸ ਏ ਆ ਉਹ ਇਸ ਟਾਈਮ ਬਹੁਤ ਵੱਡੀ ਇਕੋਨਮੀ ਹੈਗੀ, ਆਪਾਂ ਨੂੰ ਇਕੱਲੇ ਇਕੱਲੇ ਬੰਦੇ ਨੂੰ ਪਤਾ ਗਾ, ਕਿਉਂਕਿ ਸਾਰਾ ਟੋਟਲੀ ਜਿਹੜਾ ਹੋਲਡ ਆ ਉਹ ਯੂ ਐਸ ਏ ਦਾ ਹਰ ਇੱਕ ਕੰਟਰੀ ਦਾ।
ਤੇ ਬਿਲਕੁਲ, ਹਾਂ, ਬਿਲਕੁਲ ਜੀ। ਯੂ ਐਸ ਏ ਦਾ ਪੂਰੀ ਵਰਲਡ ਤੇ ਕੰਟਰੋਲ ਹੈ ਯੂ ਐਸ ਦਾ, ਹੈ ਨਾ।
ਹਾਂ, ਤਾਂ ਇੱਕ ਵਧੀਆ ਆਪਸ਼ਨ ਹੋ ਸਕਦਾ ਗਾ। ਬਾਕੀ ਬਾਈ ਸੰਦੀਪ ਨੇਗੇ ਜਿਹੜੇ ਉਹ ਸਿੱਧੇ ਸਪਸ਼ਟ ਜੀ ਗੱਲ ਕਰਨ ਵਾਲੇ ਬੰਦੇ ਨੇਗੇ, ਤੁਸੀਂ ਆ ਕੇ ਇੱਕ ਵਾਰੀ ਮਿਲੋ ਤੇ ਜੇ ਕਿਸੇ ਵੀਰ ਦੀ ਕੋਈ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਤੁਸੀਂ ਹੋਰ ਲੈਣੀ ਆ, ਉਹ ਮੈਂ ਕਹਿੰਦਾ ਵੀ ਤੁਸੀਂ ਇੱਥੇ ਵਿਜ਼ਿਟ ਕਰ ਲਓ ਜਾਂ ਫਿਰ ਇੱਕ ਨੰਬਰ ਜਿਹੜਾ ਸਕਰੀਨ ਤੇ ਚੱਲ ਰਿਹਾ ਤੁਸੀਂ ਉਸ ਦੇ ਉੱਤੇ ਗੱਲਬਾਤ ਕਰ ਲਓ। ਤੇ ਕੋਈ ਹੋਰ ਗੱਲ ਬਾਈ ਸੰਦੀਪ ਆਪਣੀ ਬਾਈਆਂ ਨਾਲ ਕਰਨ ਵਾਲੀ ਰਹਿ ਗਈ ਹੋਵੇ?
ਹਾਂ, ਮੈਂ ਜੀ ਦੇਖੋ ਲਾਸਟ ਇਹੀ ਗੱਲ ਕਰੂੰਗਾ, ਹੈ ਨਾ। ਤੇ ਦੇਖੋ ਮੈਂ ਤੁਸੀਂ ਵੀ ਆਏ ਹੋ ਨਾ, ਕੋਈ ਮੈਂ ਬਾਹਲੀ ਸ਼ੋਸ਼ੇਬਾਜ਼ੀ ਵਾਲਾ ਕੰਮ ਨਹੀਂ ਕਰਦਾ ਹੈਗਾ, ਹੈ ਨਾ।
ਬਿਲਕੁਲ।
ਮੇਰਾ ਉਹ ਕੰਮ ਨਹੀਂ ਹੈਗਾ ਕਿ ਲੋਕ ਅੱਜ ਕੱਲ੍ਹ ਕੀ ਹੈ ਨਾ ਕਿ ਲੋਕਾਂ ਦਾ ਇਹ ਬਣ ਗਿਆ ਕਿ ਉਹ ਪੈਕਿੰਗ ਦੇਖ ਕੇ ਚੀਜ਼ ਖਰੀਦਦੇ ਨੇ, ਹੈ ਨਾ।
ਹੂੰ
ਮਤਲਬ ਕੋਈ ਵੱਡਾ ਆਫਿਸ ਦੇਖ ਲਿਆ, ਉੱਥੇ ਪੰਜ ਦਸ ਕੁੜੀਆਂ ਅੱਗੇ ਕੰਮ ਕਰ ਰਹੀਆਂ ਨੇ, ਹੈ ਨਾ।
ਤਾਮਜਾਮ ਕਾਫੀ ਕੀਤਾ ਹੋਇਆ। ਹਾਂ।
ਹਾਂ, ਤਾਂ ਮਤਲਬ ਕਿ ਦੇਖੋ ਨਾ ਤਾਂ ਪੰਜ ਦਸ ਕੁੜੀਆਂ ਨੇ ਵੀਜ਼ਾ ਲਵਾਉਣਾ, ਨਾ ਹੀ ਕਿਸੇ ਵੱਡੇ ਆਫਿਸ ਨੇ ਲਵਾਉਣਾ।
ਹੂੰ
ਜਿਹੜਾ ਕੰਮ ਹੋ ਜਾਣਾ ਤੁਹਾਡਾ ਇੱਕ ਸਿਰਫ ਲੈਪਟਾਪ 'ਤੇ ਹੀ ਹੋ ਜਾਣਾ, ਹੈ ਨਾ।
ਲੈਪਟਾਪ ਤੇ। ਹਾਂ।
ਤਾਂ ਉਹਦੇ ਵਿੱਚ ਇਹ ਹੈ ਕਿ ਜੇ ਮੈਂ ਮੈਂ ਵੀ ਕਰ ਸਕਦਾ ਉਹਨਾਂ ਸ਼ੋਸ਼ੇਬਾਜ਼ੀ, ਹੈ ਨਾ, ਤਾਂ ਉਹਦਾ ਖਰਚਾ ਕਿੰਨਾ ਤੋਂ ਲਵਾਂਗੇ?
ਹੂੰ
ਡੈਫੀਨਿਟਲੀ ਇਹਨਾਂ ਤੋਂ ਹੀ ਲਵਾਂਗੇ, ਹੈ ਨਾ।
ਹੂੰ ਹੂੰ
ਤਾਂ ਉਹ ਚੀਜ਼ ਕੀ ਹੈ ਕਿ ਆਪਾਂ ਉਹ ਖਰਚਾ ਬਚਾ ਰਹੇ। ਮੇਰਾ ਸਾਰਾ ਕੀ ਹੈ, ਮੈਂ ਸਾਰੇ ਮਤਲਬ ਮੇਰੇ ਸਾਰੇ ਪ੍ਰੋਸੈਸ ਦਾ ਮੈਂ ਸਿਰਫ ਪੰਜਾਹ ਹਜ਼ਾਰ ਰੁਪਏ ਚਾਰਜ ਕਰਦਾ, ਜਿਹੜੀ ਮੇਰੀ ਆਪਣੀ ਫੀਸ ਆ।
ਠੀਕ ਹੈ, ਉਹ ਦੱਸ ਕੇ ਹੈ, ਉਹ ਸਪਸ਼ਟ ਹੈ।
ਹਾਂ, ਸਾਰਿਆਂ ਨੂੰ ਦੱਸ ਕੇ, ਸਾਰਿਆਂ ਲਈ ਸੇਮ ਆ, ਸਾਰਿਆਂ ਲਈ ਸੇਮ ਆ।
ਹਾਂ।
ਈਵਨ ਕਿ ਜੇ ਕੋਈ ਬੱਚਾ ਹੈਗਾ ਕਿ ਹੈ ਕਿਸੇ ਮਤਲਬ ਰੱਬ ਨਾ ਕਰੇ ਕੋਈ ਇੱਦਾਂ ਦਾ ਬੱਚਾ ਹੋਵੇ, ਕਿਸੇ ਦਾ ਬੱਚੇ ਦਾ ਪੇਰੈਂਟ ਨਹੀਂ ਹੈਗਾ ਨਾ, ਪਾਪਾ ਨਹੀਂ ਹੈਗੇ ਜਾਂ ਨਾ, ਤਾਂ ਉਹਨਾਂ ਬੱਚਿਆਂ ਤੋਂ ਵੀ ਆਪਾਂ ਇਹ ਕਰ ਲਾਂਗੇ ਕਿ ਜਿਹੜਾ ਉਹ ਪੰਜਾਹ ਹਜ਼ਾਰ ਫੀਸ ਆ ਵੀਜ਼ਾ ਤੋਂ ਬਾਅਦ ਦੇ ਦੇਣ, ਬਟ ਜੇ ਕਿਸੇ ਦੀ ਮਜਬੂਰੀ ਹੈ, ਹੈ ਨਾ।
ਹੂੰ ਹੂੰ ਬਾਤ ਹੈ। ਹੂੰ
ਤੇ ਇੱਦਾਂ ਦਾ ਕੋਈ ਮਤਲਬ ਕਿ ਜੇ ਕਿਸੇ ਨੇ ਉਹ ਸ਼ੋਸ਼ੇਬਾਜ਼ੀ ਦੇਖ ਕੇ ਆਉਣਾ, ਉਹ ਤਾਂ ਭਾਵੇਂ ਨਾ ਹੀ ਆਉਣ, ਹੈ ਨਾ।
ਨਹੀਂ ਆਵੇ, ਹਾਂ ਸਹੀ ਹੈ।
ਜੇ ਕਿਸੇ ਨੇ ਐਕਚੁਅਲ ਦੇ, ਕਿਉਂਕਿ ਜਿਹੜਾ ਵੀਜ਼ਾ ਲੈਣਾ ਹੈ ਨਾ, ਉਹਦੇ ਵਿੱਚ ਤਿੰਨ ਚੀਜ਼ਾਂ ਕੰਮ ਕਰਦੀਆਂ ਨੇ।
ਹੂੰ
ਇੱਕ ਤਾਂ ਬੱਚੇ ਦੀ ਪ੍ਰੋਫਾਈਲ, ਹੈ ਨਾ, ਦੂਸਰਾ ਜਿਹੜਾ ਏਜੰਟ ਫਾਈਲ ਲਗਾ ਰਿਹਾ, ਠੀਕ ਆ, ਤੀਸਰਾ ਜਿਹੜਾ ਹੈਗਾ ਮਤਲਬ ਕਿ ਅੰਬੈਸੀ ਦਾ ਕੰਮ, ਹੈ ਨਾ।
ਹੂੰ ਹੂੰ
ਤਾਂ ਉਹਦੇ ਵਿੱਚ ਜਿਹੜਾ ਮੇਰਾ ਕੰਮ ਆ ਨਾ, ਮੈਂ ਆਪਣਾ ਪਰਫੈਕਟਲੀ ਕਰੂੰਗਾ। ਇਹਦੇ ਵਿੱਚ ਜੇ ਮੇਰੀ ਫਾਈਲਿੰਗ ਦੇ ਵਿੱਚ ਇੱਕ ਪਰਸੈਂਟ ਵੀ ਕੋਈ ਪ੍ਰੋਬਲਮ ਰਹਿੰਦੀ ਹੈ ਨਾ, ਆ ਤੁਹਾਡੀ ਵੀਡੀਓ ਦਿਖਾ ਕੇ ਆ ਜੇ, ਮੈਂ ਉਸ ਦੇ ਡਬਲ ਪੈਸੇ ਵਾਪਸ ਕਰੂੰਗਾ, ਠੀਕ ਹੈ।
ਹੂੰ ਠੀਕ ਹੈ।
ਤੇ ਦੂਸਰੀ ਗੱਲ ਜਿਹੜੀ ਆਪਾਂ ਅੱਜ ਵੀਡੀਓ ਦੇ ਵਿੱਚ ਕਰਤੀ ਹੈ ਨਾ, ਕੁਛ ਇਹਦੇ ਵਿੱਚੋਂ ਇੱਕ ਪਰਸੈਂਟ ਵੀ ਉਹਨਾਂ ਨੂੰ ਲੱਗਦਾ ਜੀ ਮੈਂ ਕੋਈ ਸਾਈਡ 'ਤੇ ਕੋਈ ਕੋਈ ਹੋਰ ਨਿਕਲ ਕੇ ਆ ਰਹੀ ਹੈ ਨਾ, ਕੋਈ ਡਾਊਟਫੁਲ ਲੱਗ ਰਹੀ ਹੈ ਨਾ, ਤਾਂ ਉਹਦੇ ਲਈ ਵੀ ਆਪਾਂ ਜ਼ਿੰਮੇਵਾਰ ਹਾਂ, ਠੀਕ ਹੈ।
ਕੋਈ ਡਾਊਟਫੁੱਲ, ਹਾਂ, ਕਿਸੇ ਤਰ੍ਹਾਂ। ਹਾਂ। ਹੂੰ
ਕੁਛ ਵੀ ਮਤਲਬ ਕਿ ਲੁਕੋਣ ਵਾਲਾ ਨਹੀਂ ਹੈਗਾ, ਹੈ ਨਾ। ਸਭ ਤੇ ਜਿਹੜਾ ਜਿਵੇਂ ਜਿੱਦਾਂ ਦਾ ਪ੍ਰੋਸੈਸ ਹੋਊ, ਜਿੱਦਣ ਬੱਚੇ ਦਾ ਜਿੱਦਾਂ ਆਫਰ ਲੈਟਰ ਆ ਗਿਆ, ਉਹ ਬੱਚੇ ਨੂੰ ਸਾਰਾ ਨਾਲ ਲੈਪਟਾਪ ਦਿਖਾਵਾਂਗੇ ਕਿ ਉਹ ਇਹ ਲੈਪਟਾਪ ਤੇ ਦਿਖਾਵਾਂਗੇ, ਯਾਰ ਦੇਖੋ ਤੁਹਾਡਾ ਆਫਰ ਲੈਟਰ ਆ ਗਿਆ, ਠੀਕ ਹੈ।
ਸਹੀ ਹੈ,
ਜਦੋਂ ਅਪਾਇੰਟਮੈਂਟ ਬੁੱਕ ਹੋ ਗਈ, ਠੀਕ ਹੈ, ਉਹ ਤੁਹਾਨੂੰ ਲੈਪਟਾਪ ਤੇ ਦਿਖਾਵਾਂਗੇ, ਠੀਕ ਹੈ। ਸਾਰਾ ਟਰਾਂਸਪੇਰੈਂਸੀ। ਮੇਰੇ ਨਾਲ ਅੱਜ ਵੀ ਜਿੰਨੇ ਬੱਚਿਆਂ ਨੇ, ਹਾਂ, ਜਿੰਨੇ ਬੱਚਿਆਂ ਨੇ ਕੰਮ ਕੀਤਾ ਜੀ, ਹੈ ਨਾ, ਫਾਈਲ ਲਗਾ ਲੈਂਦੇ ਨੇ, ਹੈ ਨਾ, ਫਾਈਲ ਲਗਾਉਣ ਤੋਂ ਬਾਅਦ ਵਿੱਚ ਇਹ ਨਹੀਂ ਹੈ ਕਿ ਉਹਨਾਂ ਨੂੰ ਮੈਨੂੰ ਬਾਰ-ਬਾਰ ਫੋਨ ਕਰਨਾ ਪਵੇ।
ਟੋਟਲੀ ਟਰਾਂਸਪੇਰੈਂਟ ਹੈ। ਹੂੰ
ਮੈਂ ਮੈਨੂੰ ਖੁਦ ਮੈਂ ਖੁਦ ਕਾਲ ਕਰਦਾ, ਦੇਖੋ ਜੀ ਅੱਜ ਤੁਹਾਡਾ ਆਹ ਕੰਮ ਹੋ ਗਿਆ।
ਹੂੰ
ਕਿਉਂਕਿ ਮਤਲਬ ਇਹ ਹੈ ਕਿ ਇਸ ਚੀਜ਼ ਦੀ ਗਰੰਟੀ ਲੈਣਾ ਕਿ ਜਿੰਨਾ ਫਾਸਟ ਆਪਾਂ ਕੰਮ ਕਰ ਲਾਂਗੇ ਨਾ, ਓਨਾ ਕੋਈ ਨਹੀਂ ਕਰ ਸਕਦਾ, ਕਿਉਂਕਿ ਜ਼ਿਆਦਾਤਰ ਕੀ ਨੇ ਕਿ ਥਰਡ ਪਾਰਟੀ ਕੰਮ ਕਰ ਰਹੇ ਨੇ, ਠੀਕ ਹੈ, ਫਾਈਲ ਹਾਂ
ਹੂੰ ਹਾਂ, ਇਹ ਗੱਲ ਮੈਂ ਤੁਹਾਨੂੰ ਕਰਨ ਲੱਗਿਆ ਸੀ, ਕਿਉਂਕਿ ਡਾਕੂਮੈਂਟ ਫੜ ਲੈਣੇ ਨੇ ਤੇ ਅੱਗੇ ਕਿਸੇ ਨੂੰ ਹੋਰ ਸਬਮਿਟ ਕਰਨੇ ਨੇ, ਤੇ ਜਦੋਂ ਆਪਣਾ ਜਿਹੜਾ ਮੇਨ ਕਲਾਇੰਟ ਆ ਉਹ ਤੁਹਾਨੂੰ ਪੁੱਛਦਾਗਾ ਤਾਂ ਉਹ ਅੱਗਿਓਂ ਅਪਡੇਟ ਲੈਂਦਾਗਾ ਤੇ ਕਮਿਊਨੀਕੇਸ਼ਨ ਗੈਪ ਬਹੁਤ ਰਹਿੰਦਾਗਾ ਤੇ ਗੱਲਾਂ ਸਹੀ ਨਹੀਂ ਕਲੀਅਰ ਹੁੰਦੀਆਂ ਉਹਦੇ ਵਿੱਚ।
ਹੋਰ ਦੇ ਦਿੰਦੇ ਨੇ, ਹਾਂ, ਅੱਗੇ ਆਨਸਰ ਨੇ ਕੰਮ, ਹਾਂ, ਸਹੀ ਸਹੀ ਕਲੀਅਰ ਨਹੀਂ ਹੁੰਦੀ, ਉਹਨੂੰ ਪਤਾ ਹੀ ਨਹੀਂ ਹੁੰਦਾ ਕਿ ਫਾਈਲ ਕਿੱਥੇ ਤੱਕ ਪਹੁੰਚ ਗਈ, ਹਨਾ।
ਪਹੁੰਚ ਗਏ, ਹਾਂ।
ਇਹ ਹੈ ਕਿ ਜਦੋਂ ਕੰਮ ਸਾਰਾ ਮੈਂ ਕਰਨਾ ਨਾ, ਤਾਂ ਮਤਲਬ ਕਿ ਇਹ ਹੈ ਕਿ ਫੋਰ ਐਗਜ਼ਾਮਪਲ ਮੇਰੇ ਕੋਲ ਦਸ ਬੱਚੇ ਆਏ ਨੇ ਨਾ, ਦਸ ਬੱਚਿਆਂ ਦਾ ਕੰਮ ਮੈਂ ਖੁਦ ਕਰਨਾ ਨਾ, ਤਾਂ ਦਸ ਬੱਚਿਆਂ ਦੇ ਲਈ ਜਵਾਬਦੇਹ ਮੈਂ ਹੀ ਹਾਂ, ਠੀਕ ਹੈ।
ਹੂੰ ਸਹੀ ਹੈ।
ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜਵਾਬਦੇਹ ਮੈਂ ਹੀ ਹਾਂ, ਠੀਕ ਹੈ।
ਹੂੰ
ਤੇ ਉਹਦੇ ਵਿੱਚ ਇੱਦਾਂ ਦਾ ਕੋਈ ਕਮਿਊਨੀਕੇਸ਼ਨ ਗੈਪ ਨਹੀਂ ਆਉਣਾ, ਠੀਕ ਹੈ।
ਹੂੰ
ਕੋਈ ਜਿੱਦਾਂ ਪ੍ਰੋਸੈਸ ਚੱਲ ਰਹੀ ਹੈ, ਠੀਕ ਹੈ, ਜੇ ਜਿੱਥੇ ਸਟੇਟਸ ਆ ਗਿਆ ਬੱਚੇ ਨਾਲ ਦੀ ਨਾਲ ਦਿਖਾ ਦਾਂਗੇ। ਜੇ ਬੱਚਾ ਫੋਰ ਐਗਜ਼ਾਮਪਲ ਆਉਂਦਾ ਵੀ ਹੈ, ਸਟੇਟਸ ਜਿੱਦਾਂ ਚੱਲ ਰਿਹਾ ਉੱਦਾਂ ਦਿਖਾ ਸਕਦੇ ਹਾਂ ਆਪਾਂ ਇੱਥੇ, ਠੀਕ ਹੈ।
ਦਿਖਾ ਦੇਣਾ। ਹੂੰ ਸਹੀ ਹੈ।
ਤਾਂ ਇਹ ਉਹੀ ਚੀਜ਼ ਹੈ ਕਿ ਕੰਮ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਊਗੀ ਨਹੀਂ, ਠੀਕ ਹੈ।
ਓਕੇ।
ਤੇ ਉਸ ਤੋਂ ਬਾਅਦ ਦੇ ਵਿੱਚ ਇਹ ਹੈ ਕਿ ਦੇਖੋ ਆਪਣੀ ਇਹ ਵੀ ਨਹੀਂ ਹੈਗਾ, ਹੈ ਨਾ, ਕਿ ਜ਼ਿਆਦਾਤਰ ਏਜੰਟ ਕੀ ਕਰਦੇ ਨੇ ਕਿ ਜੀ ਫਾਈਲ ਲਵਾਈ, ਠੀਕ ਹੈ, ਉਸ ਤੋਂ ਬਾਅਦ ਦੇਖੋ ਯੂ ਐਸ ਹੈ ਨਾ, ਮਤਲਬ ਇੰਨਾ ਸੌਖਾ ਵੀਜ਼ਾ ਨਹੀਂ ਦੇ ਜਾਂਦਾ, ਹੈ ਨਾ।
ਹੂੰ
ਕਈਆਂ ਦਾ ਇਹ ਹੁੰਦਾ ਕਿ ਮਤਲਬ ਬਾਈ ਰੱਬ ਰਿਜੈਕਸ਼ਨ ਵੀ ਆ ਜਾਂਦੀ ਹੈ ਨਾ, ਤਾਂ ਉਹਦੇ ਵਿੱਚ ਵੀ ਆਪਾਂ ਬੱਚਿਆਂ ਦੇ ਨਾਲ ਹੁੰਦੇ ਹਾਂ, ਠੀਕ ਹੈ।
ਆ ਜਾਂਦੇ। ਹੂੰ
ਬਾਈ ਚਾਂਸ ਜੇ ਕਿਸੇ ਬੱਚੇ ਦੀ ਇੱਦਾਂ ਦਾ ਕੁਝ ਵੀ ਹੁੰਦਾ ਨਾ, ਤਾਂ ਜੇ ਉਹਨੂੰ ਬੱਚੇ ਨੂੰ ਦੁਬਾਰਾ ਅਪਲਾਈ ਕਰਨਾ, ਦੂਸਰੇ ਏਜੰਟ ਕੋਲ ਜਾਊਗਾ, ਤਾਂ ਬੱਚੇ ਨੂੰ ਕੀ ਹੈ ਕਿ ਉਹਨਾਂ ਸਾਰਾ ਕੁਝ ਪੈਸੇ ਉਹਨਾਂ ਨੇ ਦੁਬਾਰਾ ਫਿਰ ਲੈ ਲੈਣੇ।
ਦੁਬਾਰਾ, ਹਾਂ,
ਬਟ ਆਪਾਂ ਕਹਿੰਦੇ ਹਾਂ ਕਿ ਜੇ ਤੁਹਾਡਾ ਇਹ ਹੈ ਵੀ ਇੱਕ ਸਾਲ ਦੇ ਵਿੱਚ ਵਿੱਚ ਹੈ ਨਾ, ਜੇ ਤੁਹਾਡਾ ਕਿਤੇ ਇੱਦਾਂ ਦਾ ਕੁਝ ਹੁੰਦਾ ਵੀ ਹੈ ਨਾ, ਤਾਂ ਸਿਰਫ ਦੁਬਾਰੇ ਸਿਰਫ ਕੱਲੀ ਅੰਬੈਸੀ ਫੀਸ ਜਿਹੜੀ ਪੰਦਰਾਂ ਹਜ਼ਾਰ ਪੰਜ ਸੌ ਚਾਲੀ ਰੁਪਈਆ, ਇੰਨਾ ਭਰ ਕੇ ਤੁਸੀਂ ਦੁਬਾਰੇ ਤੋਂ ਫਿਰ ਤੋਂ ਟਰਾਈ ਕਰ ਸਕਦੇ ਹੋ।
ਕਰ ਸਕਦੇ ਹੋ।
ਮਤਲਬ ਇਹ ਹੈ ਕਿ ਹਾਂ, ਦੁਬਾਰਾ ਕੁਛ ਨਹੀਂ, ਮੇਰਾ ਕੋਈ ਚਾਰਜ ਨਹੀਂ, ਜਿਹੜਾ ਮੈਂ ਪੰਜਾਹ ਹਜ਼ਾਰ ਇੱਕ ਵਾਰ ਲੈਣਾ ਸੀ ਉਹ ਲੈ ਲਿਆ।
ਉਹਦੇ ਵਿੱਚ ਤੁਸੀਂ ਕੋਈ ਦੁਬਾਰਾ ਕੋਸਟ ਨਹੀਂ ਲਾਓਗੇ। ਹੂੰ ਬਾਈ ਚਾਂਸ ਆਪਾਂ ਨੂੰ ਲੱਗਿਆ ਵੀ ਯਾਰ ਆਪਣੀ ਫਾਈਲ ਜਿਹੜੀ ਐਸ ਕਾਰਨ ਕਰਕੇ ਜਿਹੜੀ ਰਿਜੈਕਟ ਹੋਈ ਆ, ਤਾਂ ਉਹਨੂੰ ਦੁਬਾਰਾ ਆਪਾਂ ਰੈਕਟੀਫਾਈ ਕਰਕੇ ਤੇ ਦੁਬਾਰਾ ਸਬਮਿਟ ਕਰ ਸਕਦੇ।
ਹਾਂ, ਆਪਾਂ ਉਹ ਕਰ ਸਕਦੇ ਹਾਂ, ਹਾਂ, ਕਿਉਂਕਿ ਦੇਖੋ ਉਹ ਉਹਨਾਂ ਨੇ ਕੀ ਹੈ ਨਾ ਕਿ ਜਿਹੜਾ ਯੂ ਐਸ ਦੀ ਫਾਈਲ ਆ ਉਹ ਇੰਟਰਵਿਊ ਤੇ ਡਿਪੈਂਡ ਕਰਦਾ, ਤੁਹਾਨੂੰ ਦੱਸਿਆ ਨਾ।
ਹੂੰ
ਇੰਟਰਵਿਊ ਦੇ ਵਿੱਚ ਕੀ ਹੈ ਨਾ ਕਿ ਉੱਥੇ ਆਪਣੇ ਪੰਜਾਬ ਤੋਂ ਬਹੁਤ ਘੱਟ ਹੁੰਦੇ ਨੇ, ਮੇਨਲੀ ਸਾਊਥ ਇੰਡੀਅਨ ਹੁੰਦੇ ਨੇ ਜਿਹੜੇ ਇੰਟਰਵਿਊ ਦਿੰਦੇ ਨੇ, ਹੈ ਨਾ।
ਸਾਊਥ, ਹਾਂ ਬਿਲਕੁਲ।
ਤਾਂ ਉੱਥੇ ਕਾਫੀ ਜ਼ਿਆਦਾ ਇਕੱਠ ਹੁੰਦਾ, ਹੋ ਸਕਦਾ ਵੀਜ਼ਾ ਆਫੀਸਰ ਇੱਦਾਂ ਦਾ ਹੋਵੇ, ਹੈ ਨਾ, ਜਿਹੜਾ ਵੀਜ਼ਾ ਨਾ ਦੇ ਰਿਹਾ ਹੋਵੇ ਨਾ।
ਹੂੰ
ਹੋ ਸਕਦਾ ਕਿ ਬੱਚਾ ਉੱਥੇ ਜਾ ਕੇ ਨਰਵਸ ਹੋ ਜਾਏ, ਹੈ ਨਾ।
ਹੂੰ
ਕੁਛ ਬੱਚਿਆਂ ਨਾਲ ਹੁੰਦਾ ਕਿ ਉਹ ਉੱਥੇ ਜਦੋਂ ਜਾਂਦੇ ਨੇ, ਹੈ ਨਾ, ਮਤਲਬ ਕਿ ਇੱਥੇ ਬਹੁਤ ਵਧੀਆ ਪ੍ਰੋਫਾਈਲ ਹੁੰਦੀ ਹੈ, ਸਾਹਮਣੇ ਜਾ ਕੇ ਵੀਜ਼ਾ ਆਫੀਸਰ ਦੇ ਨਰਵਸ ਹੋ ਜਾਂਦੇ ਨੇ, ਤਾਂ ਉਹਨਾਂ ਤੋਂ ਨਹੀਂ ਕੁਛ ਬੋਲਿਆ ਜਾਂਦਾ ਤਾਂ ਵੀ।
ਹੂੰ ਹਾਂ, ਕਈ ਵਾਰੀ ਸਾਹਮਣੇ ਨੂੰ ਲੱਗੇ ਵੀ ਯਾਰ ਇਹ ਕੋਈ ਝੂਠ ਬੋਲ ਰਿਹਾ ਜਾਂ ਕੋਈ ਲੁਕੋ ਰਿਹਾ ਕੁਛ।
ਹਾਂ, ਬਿਲਕੁਲ ਬਿਲਕੁਲ ਉਹ ਚੀਜ਼ ਦਾ ਉਹ ਹੈ ਕਿ ਫੋਰ ਐਗਜ਼ਾਮਪਲ ਇੱਕ ਬੱਚੇ ਨਾਲ ਹੋਇਆ ਸੀ ਪਿੱਛੇ ਕਿ ਉਹਨੂੰ ਬੱਚੇ ਨੂੰ ਪੁੱਛਿਆ ਕਿ ਤੁਹਾਡਾ ਹਾਈ ਸਕੂਲ ਕਦੋਂ ਕੰਪਲੀਟ ਕੀਤਾ ਨਾ।
ਹਾਂ। ਕੰਪਲੀਟ
ਤਾਂ ਅਸੀਂ ਇੱਥੇ ਦੱਸਦੇ ਹੁੰਦੇ ਹਾਂ, ਮਤਲਬ ਕਿਉਂਕਿ ਇੰਟਰਵਿਊ ਤਿਆਰੀ ਵੀ ਅਸੀਂ ਕਰਵਾਉਂਦੇ ਹਾਂ, ਹੈ ਨਾ, ਮਤਲਬ ਕਿ ਇੰਟਰਵਿਊ ਤਿਆਰੀ ਵਗੈਰਾ ਕਰਵਾ ਕੇ ਸਾਰਾ ਕੁਝ ਭੇਜਦੇ ਹਾਂ।
ਕਰਵਾ ਦੇਣੇ, ਹਾਂ ਸਹੀ ਹੈ।
ਮਤਲਬ ਇੱਦਾਂ ਹੀ ਨਹੀਂ ਕਿ ਬੱਚੇ ਦੀ ਫਾਈਲ ਲਾਤੀ ਤਾਂ ਕਹਿ ਵੀ ਇੰਟਰਵਿਊ ਦੇਣ ਚੱਲ ਜਾਓ।
ਹੂੰ ਹੂੰ
ਇੰਟਰਵਿਊ ਦੀ ਤਿਆਰੀ ਅਸੀਂ ਮਹੀਨਾ ਡੇਢ ਮਹੀਨਾ ਕਰਵਾਉਂਦੇ ਹਾਂ, ਠੀਕ ਹੈ।
ਕਰਵਾਉਣੇ। ਹੂੰ
ਅਤੇ ਉਹ ਬੱਚੇ ਨੂੰ ਅਸੀਂ ਦੱਸਦੇ ਜੀ ਕਿ ਮਤਲਬ ਕਿ ਹਾਈ ਸਕੂਲ ਦਾ ਜਿਹੜਾ ਮਤਲਬ ਹੈ ਯੂ ਐਸ ਦੇ ਵਿੱਚ ਪਲੱਸ ਟੂ ਹੁੰਦੀ ਹੈ, ਆਪਣੇ ਹਾਈ ਸਕੂਲ ਟੈਂਨਥ ਕਹਿੰਦੇ ਨੇ, ਹੈ ਨਾ।
ਹੂੰ ਤਿੰਨ ਗਏ ਨੇ।
ਤਾਂ ਉਹ ਬੱਚਾ ਉੱਥੇ ਜਾ ਕੇ ਨਾ ਉਲਝ ਗਿਆ ਜੀ, ਹੈ ਨਾ। ਉਹਨੂੰ ਲੱਗਿਆ ਹਾਈ ਸਕੂਲ ਪੁੱਛ ਰਹੇ ਨੇ, ਮੋਦੀ ਟੈਂਨਥ ਪੁੱਛ ਰਹੇ ਨੇ।
ਹੂੰ
ਉਹਨੇ ਦੱਸਿਆ ਮੇਰੀ ਟਵੰਟੀ ਟਵੰਟੀ ਵਨ ਦੇ ਵਿੱਚ ਕੰਪਲੀਟ ਹੋਈ ਹੈ।
ਹੂੰ
ਉਹਨਾਂ ਨੇ ਆਪਦੇ ਉਹਦੇ 'ਚ ਚੈੱਕ ਕੀਤਾ ਕਿ ਇੱਥੇ ਟਵੰਟੀ ਟਵੰਟੀ ਥ੍ਰੀ ਲਿਖੀ ਹੋਈ ਆ। ਉਹਨਾਂ ਕਦੇ ਕ੍ਰਾਸ ਕੁਐਸਚਨ ਹੀ ਨਹੀਂ ਕਰਨੀ, ਠੀਕ ਹੈ।
ਹੂੰ ਸਹੀ ਹੈ।
ਉਹਨਾਂ ਨੇ ਬਸ ਕਹਿ ਦੇਣਾ ਜੀ ਦੁਬਾਰਾ ਟਰਾਈ ਕਰਿਓ।
ਹੂੰ
ਉੱਥੇ ਉਹ ਹੈ ਕਿ ਉਹ ਚੀਜ਼ਾਂ ਜਦੋਂ ਇੱਦਾਂ ਦਾ ਕੁਝ ਹੋ ਜਾਂਦਾ ਨਾ, ਨਾ ਉਹਦੇ 'ਚ ਬੱਚੇ ਦੀ ਗਲਤੀ ਹੁੰਦੀ ਹੈ ਬੱਚੇ ਨਾਲ, ਕਿਉਂਕਿ ਆਪਾਂ ਉਹ ਟੀਨੇਜਰਸ ਨੇ, ਆਪਾਂ ਉਹਨਾਂ ਨੂੰ ਅਡਲਟ ਵਾਲਾ ਬਿਹੇਵੀਅਰ ਆਪਾਂ ਐਕਸਪੈਕਟ ਕਰਨੀ ਹਾਂ ਕਰ ਨਹੀਂ ਸਕਦੇ।
ਹੂੰ ਨਹੀਂ ਕਰਵਾ ਸਕਦੇ, ਨਹੀਂ ਕਰ ਸਕਦੇ, ਹਾਂ
ਆਪਾਂ ਕਹੀਏ ਵੀ ਜਿੱਦਾਂ ਤੁਸੀਂ ਜਾ ਕੇ ਬੋਲੋਗੇ, ਆਪਾਂ ਇੱਕ ਅਠਾਰਾਂ ਉੱਨੀ ਸਾਲ ਦੇ ਬੱਚੇ ਨੂੰ ਕਹਿ ਨਹੀਂ ਸਕਦੇ ਵੀ ਉੱਦਾਂ ਜਾ ਕੇ ਗੱਲ ਕਰ ਲਈ, ਹੈ ਨਾ।
ਗੱਲ ਕਰ ਤਾਂ ਬਿਲਕੁਲ।
ਤਾਂ ਇਹ ਹੀ ਹੈ ਕਿ ਬਟ ਉਹਦੇ ਵਿੱਚ ਇਹ ਹੈ ਕਿ ਆਪਾਂ ਪੂਰਾ ਸਾਥ ਦਿੰਦੇ ਹਾਂ, ਹੈ ਨਾ।
ਹੂੰ
ਹੈ ਨਾ, ਮਤਲਬ ਕਿ ਇਹ ਹੈ ਵੀ ਜੇ ਮਤਲਬ ਜਿਹੜੀ ਪਹਿਲੀ ਵਾਰੀ ਕੁਛ ਕਈ ਵਾਰੀ ਰਹਿ ਜਾਂਦਾ ਬੱਚੇ ਤੋਂ, ਦੂਜੀ ਵਾਰ ਜੇ ਕਰਨਾ ਹੁੰਦਾ ਤਾਂ ਦੂਜੀ ਵਾਰ ਦੇ ਵਿੱਚ ਉਹ ਬੱਚੇ ਕਲੀਅਰ ਕਰ ਜਾਂਦੇ ਨੇ ਹੁੰਦੇ ਨੇ, ਹੈ ਨਾ।
ਹੂੰ
ਇਹੋ ਜਿਹਾ ਕੁਛ ਨਹੀਂ ਹੈ ਕਿ ਯੂ ਐਸ ਦਾ ਇੰਟਰਵਿਊ ਕੱਢਣੀ ਔਖੀ ਹੈ ਜੀ।
ਹੂੰ
ਬਹੁਤ ਕਾਮਨ ਜਿਹੀ ਇੰਟਰਵਿਊ ਹੁੰਦੀ ਹੈ, ਹੈ ਨਾ। ਇੰਟਰੋਡਕਸ਼ਨ ਟਾਈਪ ਕੁਐਸਚਨਸ ਹੁੰਦੇ ਨੇ, ਹੈ ਨਾ, ਕਦੋਂ ਟੈਂਨਥ ਕੀਤੀ ਹੈ, ਕਦੋਂ ਪਲੱਸ ਟੂ ਕੀਤੀ ਹੈ, ਕਿਹੜੀ ਯੂਨੀਵਰਸਿਟੀ ਜਾ ਰਹੇ ਹੋ, ਕਿਹੜਾ ਕੋਰਸ ਲੈਤਾ, ਹੈ ਨਾ, ਬਸ ਇੱਦਾਂ ਦੇ ਕੁਐਸਚਨ ਕਰਦੇ ਨੇ।
ਹੂੰ ਹੂੰ ਇਹੀ ਬੇਸਿਕ ਗੱਲਾਂ ਪੁੱਛਣੀਆਂ ਨੇ।
ਹਾਂ ਹਾਂ, ਬੇਸਿਕ ਗੱਲਾਂ ਪੁੱਛਣੀਆਂ ਨੇ, ਠੀਕ ਹੈ। ਤੁਸੀਂ ਜਵਾਬ ਉਹਨਾਂ ਦੇ ਮਤਲਬ ਕਿ ਪੂਰੇ ਵਧੀਆ ਕੌਨਫੀਡੈਂਟ ਹੋ ਕੇ ਦਿੱਤਾ ਨਾ, ਤੁਹਾਨੂੰ ਉਹਨਾਂ ਨੇ ਵੀਜ਼ਾ ਦੇ ਦੇਣਾ।
ਹੂੰ ਦੇ ਦੇ।
ਉਹਨਾਂ ਉਹ ਬੈਠੇ ਵੀਜ਼ਾ ਦੇਣ ਲਈ ਨੇ, ਉਹ ਕਿਹੜਾ ਤੁਹਾਨੂੰ ਰਿਜੈਕਸ਼ਨ ਦੇਣ ਲਈ ਬੈਠੇ ਨੇ, ਨਾ ਨਾ ਉਹਨਾਂ ਨੇ ਐਮਬੈਸੀ ਖੋਲ੍ਹੀ, ਵੀਜ਼ਾ ਦੇਣ ਲਈ ਬੈਠੇ ਨੇ ਉਹ, ਹੈ ਨਾ।
ਹੂੰ ਕਰਨੀ ਬਸ, ਬਿਲਕੁਲ ਬਿਲਕੁਲ ਸਹੀ ਹੈ।
ਤਾਂ ਇਹ ਹੈ ਕਿ ਬੱਚੇ ਦੀ ਪ੍ਰੋਫਾਈਲ ਸਹੀ ਹੈ, ਠੀਕ ਹੈ, ਸੈਕੰਡਲੀ ਆਪਣਾ ਕੰਮ ਸਹੀ ਹੈ, ਅਤੇ ਉੱਥੋਂ ਉਸ ਤੋਂ ਬਾਅਦ ਬੱਚੇ ਦਾ ਲੱਕ ਸਹੀ ਹੈ, ਤਾਂ ਵੀਜ਼ਾ ਡੈਫੀਨੇਟਲੀ ਮਿਲੂਗਾ ਹੀ ਮਿਲੂਗਾ, ਹੈ ਨਾ।
ਹੂੰ ਮਿਲੂਗਾ ਮਿਲੂਗਾ। ਤੇ ਠੀਕ ਹੈ ਭਰਾਵੋ, ਜੇ ਗੱਲਾਂ ਚੰਗੀਆਂ ਲੱਗੀਆਂ ਤਾਂ ਇਹਨੂੰ ਅੱਗੇ ਸਾਂਝੀ ਜ਼ਰੂਰ ਕਰ ਦਿਓ ਵੀਡੀਓ ਨੂੰ, ਤੇ ਜੇ ਕਿਸੇ ਵੀਰ ਨੇ ਆਉਣਾ ਗਾ ਤਾਂ ਤੁਸੀਂ ਬੇਫਿਕਰ ਹੋ ਕੇ ਬਾਈ ਸੰਦੀਪ ਜੀ ਹੋਰਾਂ ਕੋਲ ਆ ਸਕਦੇ ਹੋਗੇ। ਤੇ ਬਾਕੀ ਜੇ ਚੰਗੀ ਲੱਗੀ ਵੀਡੀਓ ਤਾਂ ਮੈਂ ਦੁਬਾਰਾ ਫਿਰ ਕਹਿਣਾ, ਮੈਨੂੰ ਅੱਗੇ ਸਾਂਝੀ ਜ਼ਰੂਰ ਕਰ ਦਿਓ, ਕਿਉਂਕਿ ਕਈ ਵਾਰੀ ਕਿਸੇ ਹੋਰ ਕੰਟਰੀ ਦੇ ਵਿੱਚ ਜਾਣ ਵਾਲਾ ਬੰਦਾ ਜੇ ਕਿਸੇ ਚੰਗੀ ਕੰਟਰੀ ਵੱਲ ਨੂੰ ਮੂਵ ਹੋ ਜੇ ਤਾਂ ਬੰਦੇ ਦਾ ਫਿਊਚਰ ਹੈਗਾ ਜਿਹੜਾ ਉਹ ਚੇਂਜ ਹੋ ਸਕਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।